ਅੱਜ ਅਸੀਂ ਅਵਚੇਤਨ ਮਨ ਦੀ ਸ਼ਕਤੀ ਦੇ ਤੀਜੇ ਭਾਗ ਵਿੱਚ ਗੱਲ ਕਰਾਂਗੇ ਕਿ ਮਨੁੱਖ ਦਾ ਅਵਚੇਤਨ ਮਨ ਕਿਸ ਤਰ੍ਹਾਂ ਜ਼ਿੰਦਗੀ ਤੇ ਪ੍ਰਭਾਵ ਪਾਉਂਦਾ ਹੈ। ਤੁਹਾਡੇ ਅਵਚੇਤਨ ਮਨ ਦੀ ਸ਼ਕਤੀ ਕਿਤਾਬ ਦੇ ਲੇਖਕ ਡਾਕਟਰ ਜੋਸਫ ਮਰਫੀ ਲਿਖਦੇ ਹਨ ਕਿ ਤੁਹਾਡੇ ਅਵਚੇਤਨ ਮਨ ਵਿੱਚ ਆਉਣ ਵਾਲੇ ਨਕਾਰਾਤਮਕ ਅਤੇ ਸਕਾਰਾਤਮਕ ਵਿਚਾਰ ਤੁਹਾਡੀ ਜ਼ਿੰਦਗੀ ਤੇ ਕਿਸ ਤਰ੍ਹਾਂ ਪ੍ਰਭਾਵ ਪਾਉਂਦੇ ਹਨ। ਪਹਿਲਾਂ ਅਸੀਂ ਗੱਲ ਕਰਾਂਗੇ ਕਿ ਇਨਸਾਨ ਦੇ ਦਿਮਾਗ ਵਿੱਚ ਆਉਣ ਵਾਲੇ ਨਕਾਰਾਤਮਕ ਵਿਚਾਰ ਮਨੁੱਖ ਦੀ ਜ਼ਿੰਦਗੀ ਨੂੰ ਕਿਸ ਤਰ੍ਹਾਂ ਤਬਾਹ ਕਰਦੇ ਹਨ। ਜੇ ਤੁਸੀਂ ਸੋਚਣਾ ਸ਼ੁਰੂ ਕਰਦੇ ਹੋ ਕਿ ਤੁਸੀਂ ਕੁਝ ਨਹੀਂ ਕਰ ਸਕਦੇ, ਜਾਂ ਤੁਹਾਡੇ ਮਨ ਵਿੱਚ ਇਹ ਵਿਚਾਰ ਆਉਂਦਾ ਹੈ ਕਿ ਤੁਸੀਂ ਕਦੇ ਕੁਝ ਨਹੀਂ ਬਣ ਸਕੋਗੇ, ਤੁਹਾਨੂੰ ਇੰਜ ਨਹੀਂ ਕਰਨਾ ਚਾਹੀਦਾ, ਤੁਸੀਂ ਅਸਫਲ ਹੋ ਜਾਵੋਗੇ, ਤੁਹਾਡੀ ਸਫਲਤਾ ਦੀ ਬਿਲਕੁਲ ਸੰਭਾਵਨਾ ਨਹੀਂ ਹੈ, ਤੁਸੀਂ ਬਿਲਕੁਲ ਗਲਤ ਹੋ, ਇਸ ਨਾਲ ਕੋਈ ਫਾਇਦਾ ਨਹੀਂ ਹੋਏਗਾ। ਮਹੱਤਵਪੂਰਨ ਇਹ ਹੈ ਕਿ ਤੁਸੀਂ ਕੀ ਜਾਣਦੇ ਹੋ, ਮਹੱਤਵਪੂਰਨ ਤਾਂ ਇਹ ਹੈ ਕਿ ਤੁਸੀਂ ਕਿਸ ਨੂੰ ਜਾਣਦੇ ਹੋ। ਦੁਨੀਆ ਰਸਾਤਲ ਵੱਲ ਜਾ ਰਹੀ ਹੈ, ਕੀ ਫਾਇਦਾ, ਕਿਸੇ ਨੂੰ ਕੋਈ ਫਰਕ ਨਹੀਂ ਪੈਂਦਾ, ਇੰਨੀ ਜ਼ਿਆਦਾ ਕੋਸ਼ਿਸ਼ ਕਰਨ ਨਾਲ ਵੀ ਕੋਈ ਫਾਇਦਾ ਨਹੀਂ ਹੈ। ਤੁਹਾਡੀ ਉਮਰ ਹੁਣ ਜ਼ਿਆਦਾ ਹੋ ਚੁੱਕੀ ਹੈ, ਸਥਿਤੀਆਂ ਵਿਗੜਦੀਆਂ ਜਾ ਰਹੀਆਂ ਹਨ, ਜ਼ਿੰਦਗੀ ਮਸ਼ੀਨੀ ਚੱਕਰ ਬਣ ਕੇ ਰਹਿ ਗਈ ਹੈ, ਪ੍ਰੇਮ ਸਿਰਫ ਪੰਖੇਰੂਆਂ ਲਈ ਹੈ, ਤੁਸੀਂ ਕਦੇ ਜਿੱਤ ਨਹੀਂ ਸਕਦੇ, ਸਾਵਧਾਨ ਰਹੋ, ਤੁਹਾਨੂੰ ਭਿਆਨਕ ਬਿਮਾਰੀ ਹੋ ਸਕਦੀ ਹੈ, ਕੋਈ ਵੀ ਭਰੋਸੇ ਦੇ ਕਾਬਲ ਨਹੀਂ ਹੈ। ਜੇਕਰ ਤੁਹਾਡੇ ਮਨ ਵਿੱਚ ਅਜਿਹੇ ਵਿਚਾਰ ਆਉਂਦੇ ਹਨ ਤੇ ਇਹਨਾਂ ਨੂੰ ਅਸੀਂ ਨਕਾਰਾਤਮਕ ਵਿਚਾਰਾਂ ਦੀ ਸ਼੍ਰੇਣੀ ਵਿੱਚ ਰੱਖਦੇ ਹਾਂ। ਕਿਤਾਬ ਦੇ ਲੇਖਕ ਡਾਕਟਰ ਜੋਸਫ ਮਰਫੀ ਅੱਗੇ ਜ਼ਿਕਰ ਕਰਦੇ ਹਨ ਕਿ ਕਿਸ ਤਰ੍ਹਾਂ ਇੱਕ ਵਿਅਕਤੀ ਵੱਲੋਂ ਕੀਤੀ ਗਈ ਨੈਗੇਟਿਵ ਗੱਲ ਨਾਲ ਮਨੁੱਖ ਦੀ ਜ਼ਿੰਦਗੀ ਤਬਾਹ ਹੋਈ। ਉਹ ਲਿਖਦੇ ਹਨ ਕਿ ਉਹਨਾਂ ਦੇ ਦੂਰ ਦੇ ਰਿਸ਼ਤੇਦਾਰ ਨੇ ਇੱਕ ਮਹਿਲਾ ਭਵਿੱਖਕਰਤਾ ਤੋਂ ਆਪਣਾ ਭਵਿੱਖ ਪੁੱਛਿਆ, ਜਿਸ ਨੂੰ ਭਵਿੱਖਕਰਤਾ ਨੇ ਦੱਸਿਆ ਕਿ ਉਸ ਦਾ ਦਿਲ ਬੜਾ ਕਮਜ਼ੋਰ ਹੈ ਅਤੇ ਉਹ ਅਗਲੀ ਮੱਸਿਆ ਤੱਕ ਮਰ ਜਾਵੇਗਾ। ਲੇਖਕ ਦੱਸਦੇ ਹਨ ਕਿ ਉਹਨਾਂ ਦਾ ਰਿਸ਼ਤੇਦਾਰ ਵਿਚਲਿਤ ਹੋ ਗਿਆ। ਉਸ ਨੇ ਆਪਣੇ ਪਰਿਵਾਰ ਦੇ ਹਰ ਵਿਅਕਤੀ ਨੂੰ ਇਸ ਭਵਿੱਖਬਾਣੀ ਬਾਰੇ ਦੱਸਿਆ। ਉਸ ਨੇ ਆਪਣੇ ਵਕੀਲ ਨੂੰ ਮਿਲ ਕੇ ਵਸੀਅਤ ਵੀ ਬਣਵਾ ਲਈ। ਜਦੋਂ ਮੈਂ ਉਸ ਨੂੰ ਉਸ ਦੇ ਵਿਸ਼ਵਾਸ ਤੋਂ ਡੇਗਣ ਦੀ ਕੋਸ਼ਿਸ਼ ਕੀਤੀ ਤਾਂ ਉਸ ਨੇ ਦੱਸਿਆ ਕਿ ਭਵਿੱਖਕਰਤਾ ਵਿੱਚ ਅਦਭੁਤ ਸ਼ਕਤੀਆਂ ਹਨ। ਉਹ ਭਵਿੱਖਕਰਤਾ ਲੋਕਾਂ ਦਾ ਬੜਾ ਭਲਾ ਜਾਂ ਮਾੜਾ ਕਰ ਸਕਦੀ ਹੈ। ਉਸ ਨੂੰ ਭਵਿੱਖਬਾਣੀ ਦੀ ਸੱਚਾਈ ਉੱਤੇ ਪੂਰਾ ਭਰੋਸਾ ਸੀ।
ਲੇਖਕ ਦੱਸਦੇ ਹਨ ਕਿ ਜਦੋਂ ਮੱਸਿਆ ਨੇੜੇ ਆਉਣ ਲੱਗੀ ਤਾਂ ਉਹ ਰਿਸ਼ਤੇਦਾਰ ਗੁਆਚਾ ਗੁਆਚਾ ਰਹਿਣ ਲੱਗਾ। ਇੱਕ ਮਹੀਨੇ ਪਹਿਲਾਂ ਉਹ ਆਦਮੀ ਖੁਸ਼, ਸਿਹਤਮੰਦ, ਉਤਸ਼ਾਹੀ ਅਤੇ ਜੋਸ਼ੀਲਾ ਸੀ। ਹੁਣ ਉਹ ਬਿਮਾਰ ਦਿਸਣ ਲੱਗਿਆ। ਮੱਸਿਆ ਦੇ ਦਿਨ ਉਸ ਨੂੰ ਬੜਾ ਬੁਰਾ ਹਾਰਟ ਅਟੈਕ ਆਇਆ ਅਤੇ ਉਹ ਮਰ ਗਿਆ। ਹਾਲਾਂਕਿ ਉਸ ਨੂੰ ਇਹ ਪਤਾ ਨਹੀਂ ਸੀ ਕਿ ਉਸ ਦੀ ਮੌਤ ਦਾ ਕਾਰਨ ਉਹ ਆਪ ਹੀ ਸੀ। ਕਿਤਾਬ ਵਿੱਚ ਡਾਕਟਰ ਜੋਸਫ ਮਰਫੀ ਅੱਗੇ ਲਿਖਦੇ ਹਨ, ਸਾਡੇ ਵਿੱਚੋਂ ਕਿੰਨਿਆਂ ਨੇ ਇਸ ਤਰ੍ਹਾਂ ਦੀਆਂ ਕਹਾਣੀਆਂ ਸੁਣੀਆਂ ਹੋਈਆਂ ਹਨ ਅਤੇ ਇਹ ਸੋਚ ਕੇ ਥੋੜ੍ਹੇ ਕੰਬ ਵੀ ਜਾਂਦੇ ਹਾਂ ਕਿ ਇਹ ਦੁਨੀਆ ਰਹੱਸਮਈ, ਅਨਿਯੰਤਰਿਤ ਸ਼ਕਤੀਆਂ ਨਾਲ ਭਰੀ ਪਈ ਹੈ। ਹਾਂ, ਦੁਨੀਆ ਸ਼ਕਤੀਆਂ ਨਾਲ ਭਰੀ ਹੈ, ਲੇਕਿਨ ਉਹ ਨਾ ਤੇ ਰਹੱਸਮਈ ਹਨ ਤੇ ਨਾ ਹੀ ਅਨਿਯੰਤਰਿਤ। ਉਹਨਾਂ ਦੇ ਰਿਸ਼ਤੇਦਾਰ ਨੇ ਆਪ ਆਪਣੀ ਜਾਨ ਲੈ ਲਈ, ਕਿਉਂਕਿ ਉਸ ਨੇ ਇਹ ਪ੍ਰਭਾਵਸ਼ਾਲੀ ਸੁਝਾਅ ਨੂੰ ਆਪਣੇ ਅਵਚੇਤਨ ਮਨ ਵਿੱਚ ਦਾਖਲ ਹੋਣ ਦਿੱਤਾ। ਉਸ ਨੂੰ ਭਵਿੱਖਕਰਤਾ ਦੀ ਸ਼ਕਤੀਆਂ ਉੱਤੇ ਭਰੋਸਾ ਸੀ, ਇਸ ਲਈ ਉਸ ਨੇ ਉਸ ਭਵਿੱਖਬਾਣੀ ਨੂੰ ਪੂਰੀ ਤਰ੍ਹਾਂ ਸਵੀਕਾਰ ਕਰ ਲਿਆ। ਉਹ ਅੱਗੇ ਲਿਖਦੇ ਹਨ ਕਿ ਅਵਚੇਤਨ ਮਨ ਦੀ ਕਾਰਜਵਿਧੀ ਇਸ ਘਟਨਾ ਨੂੰ ਇਸ ਤਰ੍ਹਾਂ ਦੇਖਦੀ ਹੈ ਕਿ ਵਿਅਕਤੀ ਦਾ ਚੇਤਨ ਜਾਂ ਤਾਰਕਿਕ ਦਿਮਾਗ ਜਿਸ ਗੱਲ ਉੱਤੇ ਯਕੀਨ ਕਰਦਾ ਹੈ, ਅਵਚੇਤਨ ਮਨ ਉਸ ਨੂੰ ਸਵੀਕਾਰਦਾ ਹੈ ਅਤੇ ਉਸ ਦੇ ਅਨੁਸਾਰ ਹੀ ਕੰਮ ਕਰਨ ਲੱਗਦਾ ਹੈ। ਉਹਨਾਂ ਦਾ ਰਿਸ਼ਤੇਦਾਰ ਜਦੋਂ ਭਵਿੱਖਕਰਤਾ ਕੋਲ ਗਿਆ ਸੀ ਤਾਂ ਉਹ ਬੜਾ ਸਮਝਦਾਰ ਸੀ। ਉਸਨੇ ਭਵਿੱਖਕਰਤਾ ਦਾ ਸੁਝਾਅ ਗ੍ਰਹਿਣ ਕਰਨ ਦੀ ਮਨੋਦਸ਼ਾ ਵਿੱਚ ਸੀ। ਉਸਨੇ ਭਵਿੱਖਕਰਤਾ ਦਾ ਸੁਝਾਅ ਗ੍ਰਹਿਣ ਕਰ ਲਿਆ ਤੇ ਭਵਿੱਖਕਰਤਾ ਨੇ ਜੋ ਉਸ ਨੂੰ ਦੱਸਿਆ, ਉਹ ਨਕਾਰਾਤਮਕ ਸੁਝਾਅ ਸੀ, ਜਿਸ ਨੂੰ ਉਸਨੇ ਸੱਚ ਮੰਨ ਲਿਆ। ਉਹਨਾਂ ਦਾ ਰਿਸ਼ਤੇਦਾਰ ਦਹਿਸ਼ਤ ਵਿੱਚ ਆ ਗਿਆ। ਉਸ ਨੂੰ ਪੂਰਾ ਵਿਸ਼ਵਾਸ ਸੀ ਕਿ ਅਗਲੀ ਮੱਸਿਆ ਨੂੰ ਉਹ ਮਰਨ ਵਾਲਾ ਹੈ। ਉਸਨੇ ਇਸ ਦੇ ਬਾਰੇ ਸਾਰਿਆਂ ਨੂੰ ਦੱਸ ਦਿੱਤਾ ਸੀ ਅਤੇ ਆਪਣੀ ਮੌਤ ਦੀ ਤਿਆਰੀ ਕਰਨ ਲੱਗ ਪਿਆ ਸੀ। ਮੌਤ ਬਾਬਤ ਉਸ ਦੇ ਡਰ ਅਤੇ ਪੂਰਵ ਅਨੁਮਾਨ ਨੂੰ ਉਸ ਦੇ ਅਵਚੇਤਨ ਮਨ ਨੇ ਸਹੀ ਮੰਨ ਲਿਆ ਸੀ ਅਤੇ ਉਸ ਦੀ ਮੌਤ ਨੂੰ ਹਕੀਕਤ ਵਿੱਚ ਬਦਲ ਦਿੱਤਾ। ਉਹ ਅੱਗੇ ਲਿਖਦੇ ਹਨ ਕਿ ਜਿਹੜੀ ਮਹਿਲਾ ਨੇ ਉਸ ਦੀ ਮੌਤ ਦੀ ਭਵਿੱਖਬਾਣੀ ਕੀਤੀ ਸੀ, ਉਸ ਦੀ ਸ਼ਕਤੀ ਮੈਦਾਨ ਦੇ ਪੱਥਰਾਂ ਤੇ ਲੱਕੜਾਂ ਤੋਂ ਜ਼ਿਆਦਾ ਨਹੀਂ ਸੀ। ਉਸ ਦੇ ਸੁਝਾਅ ਵਿੱਚ ਜਾਨ ਲੈਣ ਦੀ ਸ਼ਕਤੀ ਨਹੀਂ ਸੀ। ਜੇਕਰ ਉਹ ਆਦਮੀ ਮਨ ਦੇ ਨਿਯਮਾਂ ਨੂੰ ਜਾਣਦਾ ਹੁੰਦਾ ਤਾਂ ਉਹ ਇਸ ਨਕਾਰਾਤਮਕ ਸੁਝਾਅ ਨੂੰ ਪੂਰੀ ਤਰ੍ਹਾਂ ਅਸਵੀਕਾਰ ਕਰ ਦਿੰਦਾ।
ਅਤੇ ਭਵਿੱਖਕਰਤਾ ਦੇ ਸ਼ਬਦਾਂ ਤੇ ਜ਼ਿਆਦਾ ਧਿਆਨ ਨਾ ਦੇ ਕੇ ਉਹ ਆਪਣੀ ਜ਼ਿੰਦਗੀ ਬਚਾ ਸਕਦਾ ਸੀ। ਜੇਕਰ ਉਹ ਜਾਣਦਾ ਕਿ ਉਹ ਆਪਣੇ ਹੀ ਵਿਚਾਰਾਂ ਅਤੇ ਭਾਵਨਾ ਦੁਆਰਾ ਨਿਯੰਤਰਿਤ ਹੈ, ਤਾਂ ਉਹ ਜਿੰਦਾ ਰਹਿ ਸਕਦਾ ਸੀ। ਤਦ ਭਵਿੱਖਕਰਤਾ ਦੀ ਭਵਿੱਖਬਾਣੀ ਬਖਤਰਬੰਦ ਟੈਂਕ ਉੱਤੇ ਸੁੱਟੀ ਗਈ ਰਬੜ ਦੀ ਗੇਂਦ ਵਰਗੀ ਹੁੰਦੀ। ਉਹ ਆਸਾਨੀ ਨਾਲ ਉਸ ਦੇ ਸੁਝਾਅ ਨੂੰ ਨਕਾਰ ਸਕਦਾ ਸੀ, ਜਿਸ ਨਾਲ ਉਸ ਨੂੰ ਕੋਈ ਨੁਕਸਾਨ ਨਹੀਂ ਹੋਣਾ ਸੀ। ਇਸ ਦੀ ਬਜਾਏ ਚੇਤਨਤਾ ਅਤੇ ਸੂਝ ਦੀ ਘਾਟ ਦੇ ਕਾਰਨ ਉਸਨੇ ਆਪਣੀ ਮੌਤ ਨੂੰ ਆਪ ਹੀ ਬੁਲਾ ਲਿਆ। ਦੂਜਿਆਂ ਦੇ ਸੁਝਾਵਾਂ ਵਿੱਚ ਆਪਣੀ ਕੋਈ ਸ਼ਕਤੀ ਨਹੀਂ ਹੁੰਦੀ। ਤੁਸੀਂ ਆਪਣੇ ਵਿਚਾਰ ਰਾਹੀਂ ਉਹਨਾਂ ਨੂੰ ਸ਼ਕਤੀ ਦਿੰਦੇ ਹੋ। ਤੁਹਾਨੂੰ ਆਪਣੀ ਮਾਨਸਿਕ ਸਹਿਮਤੀ ਦੇਣਾ ਪੈਂਦੀ ਹੈ, ਤਾਂ ਹੀ ਉਹ ਵਿਚਾਰ ਤੁਹਾਡੇ ਤੇ ਕੰਮ ਕਰਦੇ ਹਨ। ਜਦ ਤੁਹਾਡਾ ਇਹ ਵਿਚਾਰ ਬਣ ਜਾਂਦਾ ਹੈ ਕਿ ਤੁਹਾਡਾ ਅਵਚੇਤਨ ਮਨ ਉਸ ਦੀਆਂ ਗੱਲਾਂ ਨੂੰ ਨਾਲ ਸਹਿਮਤ ਹੈ, ਤਾਂ ਉਹ ਇਹਨਾਂ ਗੱਲਾਂ ਨੂੰ ਸਵੀਕਾਰ ਕਰਨ ਲੱਗ ਜਾਂਦਾ ਹੈ ਤੇ ਉਹਨਾਂ ਮੁਤਾਬਕ ਕੰਮ ਕਰਦਾ ਹੈ।